ਨਮਸਕਾਰ ਜੀ, ਮੈਂ ਪ੍ਰਿੰਸ ਸਿੰਗਲਾ ਕੁਰਾਲੀ ਤੋਂ ਜੀ। ਕੁਰਾਲੀ ਦੇ ਹਸਪੀਟਲ ਦੇ ਮੰਦੇ ਹਾਲਾਤ ਦੇਖੋ ਜੀ, ਕਿੰਨੇ ਬੁਰੇ ਹੈ। ਤੇ ਟੈਂਕੀ ਉਰੇ ਨਹੀਂ ਹੈ ਬਾਥਰੂਮ 'ਚ, ਦਰਵਾਜ਼ੇ ਉਰੇ ਨਹੀਂ ਹੈ ਜੀ, ਟੁੱਟੀ ਵੀ ਹੈ ਨਹੀਂ, ਬੁਰੇ ਹਾਲ ਆ। ਦੇਖੋ ਜੀ, ਕੋਈ ਦਰਵਾਜ਼ਾ ਨਹੀਂ ਹੈ, ਕੋਈ ਟੈਂਕੀ ਨਹੀਂ ਹੈ, ਲੋਕਾਂ ਦੇ ਬੁਰੇ ਹਾਲ ਆ ਉਰੇ। ਇਹ ਸਰਕਾਰ ਕਹਿੰਦੀ ਸੀ ਤਰੱਕੀ ਕਰੀ, ਕਾਹਦੀ ਤਰੱਕੀ ਕਰੀ, ਮੈਨੂੰ ਦੱਸੋ ਮਾੜਾ ਜਿਹਾ। ਬਾਅਦ ਚ ਮੈਂ ਬਾਥਰੂਮ ਆ ਗਿਆ, ਮੈਂ ਦੇਖਾ ਤਾਂ ਦਰਵਾਜ਼ਾ ਹੀ ਹੈ ਨਹੀਂ, ਜਨਾਨੀਆਂ ਕਿੱਧਰ ਜਾਊ?
ਹਾਂਜੀ।
ਮੈਂ ਦੇਖਾ ਤਾਂ ਦਰਵਾਜ਼ਾ ਹੀ ਹੈ ਨਹੀਂ, ਜਨਾਨੀਆਂ ਕਿੱਧਰ ਜਾਊ?
ਹਾਂਜੀ, ਉਹ ਨਹੀਂ ਹੈ, ਬਾਥਰੂਮ ਆਉਂਦੇ ਜੀ।
ਨਹੀਂ, ਸਰਕਾਰ ਸਰਕਾਰ ਤਾਂ ਕਹਿੰਦੀ ਅਸੀਂ ਤਰੱਕੀ ਬਹੁਤ ਕਰ ਰਹੀ ਹੈ, ਕਾਹਦੀ ਤਰੱਕੀ ਮੈਨੂੰ ਦੱਸੋ ਸੀ, ਕਿੱਥੇ ਗਈ ਹੈ ਗਰਾਂਟਾਂ? ਗਰਾਂਟਾਂ ਕਿੱਥੇ ਗਈਆਂ? ਉਹ ਲੇਡੀਜ਼ ਟਾਇਲਟ ਦਾ ਹਾਲ ਦੇਖ ਲਓ, ਦੇਖੋ ਜੀ ਕਿੰਨਾ ਗੰਦ ਹੈ ਅੰਦਰ। ਆਹ ਦੇਖੋ ਪਿੱਛੇ ਟੁੱਟਿਆ ਪਿਆ। ਤਾਂ ਪਹਿਲੇ ਤਾਂ ਸੁਧਾਰ ਹੋਣਾ ਚਾਹੀਦਾ ਜੀ। ਉਰੇ ਲੋਕ ਠੀਕ ਹੋਣ ਆਉਂਦੇ, ਬਿਮਾਰ ਹੋਣ ਨਹੀਂ ਆਉਂਦੇ ਉਰੇ। ਉਰੇ ਜਨਤਾ ਠੀਕ ਹੋਣ ਆਉਂਦੀ ਹੈ, ਜੋ ਹਾਲਾਤ ਹੈ, ਦੁੱਗਣਾ ਬਿਮਾਰ ਹੋ ਜੂਗੀ। ਮੈਨੂੰ ਚੱਕਰ ਆਉਣ ਲੱਗ ਗਿਆ ਅੰਦਰ ਜਾ ਕੇ, ਦੱਸੋ ਕਿਆ ਕਰੂੰਗਾ? ਸਰਕਾਰ ਗੇੜਾ ਮਾਰੇ ਪਹਿਲਾਂ ਆ ਕੇ ਦੇਖੇ, ਆਪਣੇ ਅਫਸਰ ਭੇਜੇ ਉੱਪਰ ਤੇ ਵੀ ਦੇਖੋ ਕਿਆ ਹਾਲਾਤ ਹੈ, ਨੋਟ ਕਰਕੇ ਲੈ ਕੇ ਜਾਓ, ਚਾਹ ਸਮਾਨ ਪੈਣਾ ਹੈ ਤਾਂ ਉਹ ਪਾਓ, ਤਾਂ ਲੋਕ ਕਹੋਗੇ ਵੀ ਸੁਧਾਰ ਹੋਇਆ ਸਰਕਾਰ ਨੇ, ਨਵੀਂ ਸਰਕਾਰ ਬਣਾਈ ਸੀ, ਇਹਨੇ ਤਾਂ ਜਮੀ ਭੱਠਾ ਬਿਠਾ ਦਿੱਤਾ।
ਆਮ ਆਦਮੀ ਪਾਰਟੀ ਵੱਲੋਂ ਵਿਕਾਸ ਨੂੰ ਲੈ ਕੇ ਕਈ ਤਰ੍ਹਾਂ ਦੇ ਦਾਅਵੇ ਕੀਤੇ ਗਏ ਸਨ ਅਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੀ ਕੁਰਾਲੀ ਦੇ ਕਮਿਊਨਿਟੀ ਹੈਲਥ ਸੈਂਟਰ ਦੇ ਵਿੱਚ ਆਏ ਸੀ ਅਤੇ ਚਰਚਾਵਾਂ ਸੀ ਕਿ ਇਹ ਹਸਪਤਾਲ ਅਪਗ੍ਰੇਡ ਹੋਵੇਗਾ। ਹਾਲਾਂਕਿ ਇਸ ਹਸਪਤਾਲ ਦੇ ਪ੍ਰਬੰਧ ਕੁਝ ਚੰਗੇ ਜ਼ਰੂਰ ਹੋਏ ਨੇ, ਪਰ ਕਾਫੀ ਹਜੇ ਵੀ ਇੱਥੇ ਖਾਮੀਆਂ ਹੈ। ਅਤੇ ਜਦੋਂ ਪੱਤਰਕਾਰਾਂ ਦੀ ਟੀਮ ਨੇ ਕੁਰਾਲੀ ਦੇ ਕਮਿਊਨਿਟੀ ਹੈਲਥ ਸੈਂਟਰ ਵਿੱਚ ਜਾ ਕੇ ਵੇਖਿਆ ਤਾਂ ਉੱਥੇ ਬਾਥਰੂਮ ਦਾ ਦਰਵਾਜ਼ਾ ਤੱਕ ਨਹੀਂ ਸੀ ਅਤੇ ਲੋਕ ਖੁੱਲ੍ਹੇ ਦੇ ਵਿੱਚ ਹੀ ਬਾਥਰੂਮ ਵੀ ਕਰ ਰਹੇ ਸੀ। ਅਤੇ ਮੌਕੇ ਤੇ ਸਾਡੇ ਨਾਲ ਯੂਥ ਆਗੂ ਨੇ ਪ੍ਰਿੰਸ, ਕੀ ਕਹਿਣਾ ਚਾਹੁੰਦੇ ਆ ਉਹ ਵੀ ਤੁਹਾਨੂੰ ਸੁਣਾਉਂਦੇ ਆ। ਪ੍ਰਿੰਸ ਜੀ, ਕੀ ਕਹਿਣਾ ਚਾਹੁੰਦੇ ਹੋ? ਸਰਕਾਰ ਦਾਅਵਾ ਕਰ ਰਹੀ ਹੈ ਕਿ ਕੰਮ ਬਹੁਤ ਕੀਤੇ ਹੈ, ਪਰ ਬਾਥਰੂਮ ਦੇ ਦਰਵਾਜ਼ੇ ਹੀ ਨਹੀਂ ਹੈ।
ਨਮਸਕਾਰ ਜੀ, ਗੱਲ ਇਸ ਤਰ੍ਹਾਂ ਹੈ ਜੀ, ਅੱਜ ਗਏ ਤੇ ਅਸੀਂ ਸਰਕਾਰੀ ਹਸਪਤਾਲ 'ਚ, ਉੱਥੇ ਦੇ ਹਾਲਾਤ ਇਹੋ ਜਿਹੇ ਸੀਗੇ ਕਿ ਬਾਥਰੂਮ ਮੈਨੂੰ ਮੈਂ ਬਾਥਰੂਮ ਜਾਣਾ ਸੀਗਾ, ਦੇਖਾ ਤਾਂ ਅੰਦਰ ਜੀ ਕੋਈ ਟੈਂਕੀ ਹੋਣੀ ਬਾਥਰੂਮ 'ਚ, ਕੋਈ ਟੁੱਟੀ ਦਾ ਨਹੀਂ ਹਾਲ ਜੀ, ਪਰ ਬਾਥਰੂਮ ਗੰਦੇ ਇੰਨੇ, ਦਰਵਾਜ਼ਾ ਕੋਈ ਨਹੀਂ। ਲੇਡੀਜ਼ ਬਾਥਰੂਮ 'ਚ ਵੀ ਆਹੀ ਹਾਲ ਹੈ ਜੀ। ਜਿਹੜੇ ਦਵਾਈ ਲੈਣੇ ਵਾਲੇ ਆ ਜੀ, ਉੱਥੇ ਇੱਕ ਬੰਦਾ ਆਉਂਦਾ, ਇੱਕ ਆਉਂਦਾ ਨਹੀਂ, ਘੰਟਾ ਘੰਟਾ ਲਾਈਨ 'ਮ ਖੜ੍ਹੇ ਰਹੋ। ਸਰਕਾਰ ਕਹਿੰਦੀ ਸੀ ਮੁਹੱਲਾ ਕਲੀਨਿਕ ਖੋਲ੍ਹਤੇ, ਸਰਕਾਰੀ ਹਸਪਤਾਲ ਦਾ ਤਾਂ ਬੁਰਾ ਹਾਲ ਹੈ।
ਨਹੀਂ, ਤੁਹਾਡੀ ਗੱਲ ਬਿਲਕੁਲ, ਤੁਸੀਂ ਜਿਹੜੀ ਗੱਲ ਕਹੀ ਹੈ ਨਾ ਵੀ ਕਿਤੇ ਨਾ ਕਿਤੇ ਲਾਈਨਾਂ ਬਹੁਤ ਲੰਬੀਆਂ ਲੱਗਦੀਆਂ, ਜਿਹੜਾ ਆਨਲਾਈਨ ਸਿਸਟਮ ਹੈ ਉਹ ਸਹੀ ਨਹੀਂ ਲੱਗ ਰਿਹਾ, ਉਹਨੂੰ ਦਰੁਸਤ ਕਰਨ ਦੀ ਲੋੜ ਹੈ। ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਜਦ ਬੰਦੇ ਹੀ ਨਹੀਂ ਪੂਰੇ, ਇੱਕ ਬੰਦਾ ਛੁੱਟੀ ਵਾ, ਇੱਕ ਆਇਆ ਵਾ ਏ, ਉਹਨੂੰ ਕਿਹਾ ਭਾਈ ਤੂੰ ਪਰਚੀ ਕੱਟ ਰਿਹਾ, ਪੰਜਾਹ ਪਰਚੀਆਂ ਤਾਂ ਕੱਟਤੀਆਂ, ਤੂੰ ਭਾਈ ਦਵਾਈਆਂ ਤਾਂ ਦੇ, ਬੰਦਾ ਸੌ ਹੋ ਗਿਆ ਲਾਈਨ ਮਾ।
ਬਜ਼ੁਰਗ ਬੰਦੇ ਜਿਹੜੇ ਬਿਮਾਰ ਹੈ ਜੀ, ਉਹ ਕਿੱਕਣ ਖੜੂਗੇ ਫਿਰ? ਜਿਹੜੇ ਬੰਦੇ ਖੜੇ ਤੇ ਉਹ ਮੰਨ ਲਓ ਜੀ ਹਸਪਤਾਲ ਹੈ ਜੀ, ਹੁਣ ਹਰ ਇੱਕ ਬਿਮਾਰ ਹੈ, ਉਹ ਇੱਕ ਦੂਜੇ ਦੀ ਸਾਹ ਨਾਲ ਊਂ ਬਿਮਾਰ ਹੋ ਜਾਣਾ, ਬਿਮਾਰੀ ਵਧੂ ਹੀ ਘਟੂਗੀ? ਬੰਦੇ ਤਾਂ ਪੂਰੇ ਕਰੋ, ਸਟਾਫ ਤਾਂ ਪੂਰਾ ਹੋਣਾ ਚਾਹੀਦਾ। ਜੇ ਇੱਕ ਬੰਦਾ ਛੁੱਟੀ ਚਲੇ ਵੀ ਗਿਆ, ਤੁਸੀਂ ਦੂਆ ਬੰਦਾ ਬਿਠਾਓ। ਅੱਗੇ ਸਾਨੂੰ ਕਹਿੰਦੇ ਐਸਐਮਓ ਜਾਇਓ ਜੀ, ਸਾਡਾ ਕੰਮ ਹੈ ਜੀ ਇਹ।
ਤੇ ਜ਼ਰੂਰ ਜਦੋਂ ਪ੍ਰਿੰਸ ਜੀ, ਗੱਲ ਇਹ ਦੱਸੋ, ਜਦੋਂ ਸਰਕਾਰ ਕਾਂਗਰਸ ਦੀ ਸੀਗੀ ਤਾਂ ਇੱਥੇ ਬਲਵੀਰ ਸਿੰਘ ਸਿੱਧੂ ਸਾਹਿਬ ਜਿਹੜੇ ਸਿਹਤ ਮੰਤਰੀ ਸੀਗੇ, ਲੋਕਾਂ ਨੂੰ ਬਹੁਤ ਉਮੀਦਾਂ ਸੀਗੀਆਂ ਵੀ ਇਹ ਜਿਹੜਾ ਹਸਪਤਾਲ ਹੈ ਵਧੀਆ ਹੋਊਗਾ ਤੇ ਇਹਨੂੰ ਅਪਗ੍ਰੇਡ ਵੀ ਕੀਤਾ ਜਾ ਸਕਦਾ ਹੈ। ਕਾਕਾ ਮਾਰਸ਼ਲ ਨੇ ਧਰਨਾ ਲਾਇਆ ਤਾ ਤੇ ਹੋਰ ਵੀ ਲੋਕਾਂ ਨੇ ਧਰਨਾ ਲਾਇਆ ਸੀਗਾ, ਪਰ ਉਸ ਵਕਤ ਵੀ ਜਿਹੜਾ ਹਸਪਤਾਲ ਵਧੀਆ ਨਹੀਂ ਹੋਇਆ ਸੀਗਾ, ਕਿਉਂਕਿ ਉਸ ਵਕਤ ਕਾਂਗਰਸ ਦੀ ਵੀ ਸਰਕਾਰ ਸੀਗੀ, ਕਾਂਗਰਸ ਦੇ ਜ਼ਿਲ੍ਹੇ ਦੇ ਮੰਤਰੀ ਸੀਗੇ। ਕੀ ਲੱਗਦਾ ਉਹਨਾਂ ਨੂੰ, ਮੰਤਰੀ ਸਾਹਿਬ ਨੂੰ ਇਹ ਹਸਪਤਾਲ ਅਪਗ੍ਰੇਡ ਕਰਨਾ ਚਾਹੀਦਾ ਸੀਗਾ?
ਸਰਕਾਰ ਦੀ ਗੱਲ ਨਹੀਂ ਹੁੰਦੀ ਜੀ, ਪਾਰਟੀਆਂ ਚਾਰ ਚਾਰ ਪੰਜ ਪੰਜ ਬਣੀ ਵੀਆਂ। ਅੱਧੇ ਬੰਦੇ ਕੰਗ ਸਾਹਿਬ ਦੇ ਤੇ ਅੱਧੇ ਬੰਦੇ ਇਹਨਾਂ ਦੇ ਬਲਬੀਰ ਸਿੱਧੂ ਸਾਹਿਬ ਦੇ ਤੇ। ਹੁਣ ਜਾਂ ਤਾਂ ਇਹਨਾਂ ਨੂੰ ਇਕੱਠੇ ਬੈਠ ਕੇ ਕਰੇ, ਪਾਰਟੀ ਤਾਂ ਸੇਮ ਹੀ ਹੈ। ਨਹੀਂ, ਉਹ ਕਹਿੰਦਾ ਜੀ ਮੈਂ ਆਪਣਾ ਨੰਬਰ ਲਵਾਉਣੇ ਆ, ਉਹ ਕਹਿੰਦਾ ਮੈਂ ਨੰਬਰ ਬਣਾਉਣੇ ਆ। ਨੰਬਰਾਂ ਦੇ ਚੱਕਰ ਮਾ ਸਰਵਨਾਸ਼ ਤਾਂ ਸ਼ਹਿਰ ਦਾ ਹੋ ਗਿਆ।
ਮਤਲਬ ਇਹ ਨੰਬਰੀ ਗੇਮ ਦੇ ਵਿੱਚ ਵਿੱਚ ਨੁਕਸਾਨ ਲੋਕਾਂ ਦਾ ਹੋ ਗਿਆ। ਜੇ ਇਕਜੁੱਟ ਹੁੰਦੇ ਕਾਂਗਰਸੀ ਤਾਂ ਕੁਰਾਲੀ ਹਸਪਤਾਲ ਟੌਪ ਕਲਾਸ ਦਾ ਹਸਪਤਾਲ ਬਣਿਆ ਹੁੰਦਾ, ਜਿੰਨੀ ਜਗ੍ਹਾ ਸੀਗੀ।
ਭਾਈ ਸਾਹਿਬ, ਚੌਧਰੀਆਂ ਦੀ ਦਾਨ ਕਰੀ ਵੀ ਜਗ੍ਹਾ ਏ। ਇੱਕ ਵਾਰੀ ਤਾਂ ਬਿਲਕੁਲ ਇਹ ਹਾਲਾਤ ਇਹੋ ਜਿਹੇ ਹੋ ਗਏ ਤੇ ਬੰਦੇ ਹੋ ਗਏ ਤਾਂ ਡਾਕਟਰ ਕੋਈ ਨਹੀਂ ਤਾਂ। ਇਹ ਤਾਂ ਮਾਰਸ਼ਲ ਉਹਨਾਂ ਨੇ ਹੋਰ ਧਰਨੇ ਵਗੈਰਾ ਲਾ ਕੇ ਲੋਕਾਂ ਨੇ ਆਵਾਜ਼ ਚੱਕੀ ਤਾਂ ਕਿਤੇ ਜਾ ਕੇ ਹਸਪਤਾਲ ਦੇ ਦੁਬਾਰਾ ਡਾਕਟਰ ਆਏ ਹੈ, ਨਹੀਂ ਤਾਂ ਬੰਦੇ ਹੋ ਗਏ ਤਾਂ ਉੱਥੇ ਤਾਂ ਕੋਈ ਹੋਟਲ ਹੋਟਲ ਬਣ ਜਾਣਾ ਤਾਂ। ਬੁਰਾ ਹਾਲ ਹੈ ਜੀ।
ਤੇ ਹੁਣ ਅਪੀਲ ਕੀ ਕਰਦੇ ਹੋ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੁੰਦੇ ਹੋ?
ਅਪੀਲ ਹੈ ਜੀ, ਹੁਣ ਤਿੰਨ ਸਾਲ ਤਾਂ ਹੋ ਗਏ ਆਮ ਆਦਮੀ ਪਾਰਟੀ ਨੂੰ, ਠੀਕ ਹੈ ਜੀ। ਆਮ ਆਦਮੀ ਪਾਰਟੀ ਨੂੰ ਹੁਣ ਚਲੋ ਕਰ ਤਾਂ ਰਹੇ ਅਗਲੇ ਕੰਮ। ਮਸਲਾ ਤਾਂ ਹੈ ਜੀ, ਜਾ ਕੇ ਤਾਂ ਦੇਖੋ ਮੌਕਾ ਕਿਆ ਏ। ਪੂਰੇ ਤੁਹਾਡੇ ਸਿਫਾਰਸ਼ੀ ਬੰਦੇ ਆ, ਉਹ ਕਹਿ ਦਿੰਦੇ ਠੀਕ ਹੈ ਜੀ, ਠੀਕ ਹੈ, ਵਧੀਆ ਵਧੀਆ। ਹਾਲ ਤਾਂ ਦੇਖੋ ਉੱਥੇ ਜਾ ਕੇ, ਆਪਰੇਸ਼ਨ ਥੀਏਟਰ ਦਾ ਹਾਲ ਦੇਖਿਆ ਤੁਸੀਂ? ਬਹੁਤ ਬੁਰਾ ਹਾਲ ਹੈ।
ਤੁਸੀਂ ਆਪਰੇਸ਼ਨ ਕਰਾਇਆ ਉੱਥੇ ਕੋਈ ਦੇਖਿਆ?
ਆਪਰੇਸ਼ਨ ਮੈਂ ਜਾ ਕੇ ਆਇਆ ਅੱਜ, ਗੰਦਗੀ ਬਹੁਤ ਹੈ, ਗੱਲ ਤਾਂ ਹੈ।
ਇਹ ਆਪਰੇਸ਼ਨ ਥੀਏਟਰ 'ਚ ਜਾਣ ਨਹੀਂ ਦਿੰਦੇ ਕਿਸੇ ਨੂੰ।
ਕਿਹੜਾ ਰੋਕਦਾ? ਤੁਸੀਂ ਜਾਇਓ, ਕਿਹੜਾ ਰੋਕਦਾ ਉੱਥੇ? ਉੱਥੇ ਖੜਾ ਕੌਣ ਹੈ? ਮੈਂ ਤੁਹਾਨੂੰ ਕਹਿੰਦਾ ਸਟਾਫ ਹੀ ਪੂਰਾ ਨਹੀਂ ਹੈ ਹਸਪਤਾਲ 'ਚ, ਗੰਦਗੀ ਇੰਨੀ ਹੈ, ਬੁਰਾ ਹਾਲ ਹੈ ਜੀ। ਉੱਪਰ ਤੇ ਹੋਰ ਦੇਖੋ, ਹੁਣ ਐਂਬੂਲੈਂਸ ਆਣੀ ਕੋਈ, ਮੰਨ ਲਓ ਕੋਈ ਸੀਰੀਅਸ ਕੇਸ ਹੈ, ਉਹ ਮੂਹਰੇ ਤਾਂ ਮੋਟਰਸਾਈਕਲ ਖੜਾ, ਐ ਨਹੀਂ ਪਤਾ ਲੋਕਾਂ ਨੂੰ।
ਪਾਰਕਿੰਗ ਦੀ ਪਾਰਕਿੰਗ ਦੀ ਔਕੜ ਹੈ।
ਔਕੜ ਨਹੀਂ ਹੈ, ਖੜਾਣਾ ਹੀ ਨਹੀਂ ਪਤਾ ਕਿੱਥੇ ਖੜਾਣਾ। ਐ ਹੀ ਨਹੀਂ ਪਤਾ ਕਿਸੇ ਨੂੰ ਵੀ ਮੋਟਰਸਾਈਕਲ ਮੋਟਰਸਾਈਕਲ ਵਾਲੀ ਲਾਈਨ ਮਾ ਖੜੂਗਾ ਗੱਡੀਆਂ। ਹੁਣ ਇੱਕ ਮੇਰਾ ਖਿਆਲ ਕੋਈ ਡਾਕਟਰ ਦਾ ਪਤਾ ਨਹੀਂ ਕੌਣ ਤਾਂ, ਉਹ ਬੰਦਾ ਗੱਡੀ ਲੈ ਕੇ ਆਇਆ, ਪਿੱਛੇ ਤੇ ਬੰਦਾ ਭੱਜ ਗਿਆ, ਉੱਥੇ ਸਟ੍ਰੈਚਰ ਪਿਆ ਜਿੱਥੇ ਗੱਡੀ ਖੜਾਣੀ। ਦੱਸੋ ਕਿਆ ਸਿਸਟਮ ਹੈ ਇਹ?
ਵੀ ਸਿਸਟਮ ਸਹੀ ਕਰਨ ਦੀ ਲੋੜ ਹੈ।
ਤੁਸੀਂ ਤੁਸੀਂ ਖਰੜ ਦਾ ਹਸਪਤਾਲ ਦੇਖੋ, ਮੋਹਾਲੀ ਦਾ ਦੇਖੋ, ਇੱਕ ਨੰਬਰ, ਹਰ ਤਰ੍ਹਾਂ ਦੀ ਫੈਸਿਲਿਟੀ ਹੈ। ਕਿਸੇ ਦਾ ਦੰਦ ਦੁਖਦਾ, ਡਾਕਟਰ ਨਹੀਂ ਹੈ। ਕੋਈ ਗਾਇਨੀ ਹੈ ਜੀ, ਉਹ ਨਹੀਂ ਹੈ, ਕਦੇ ਆਉਂਦੀ ਹੈ ਕਦੇ ਆਉਂਦੀ ਨਹੀਂ ਹੈ। ਠੀਕ ਹੈ, ਗੱਲ ਹੈ ਜੀ ਡਾਕਟਰਾਂ ਦਾ ਬੋਝ ਬਹੁਤ, ਬੰਦੇ ਜ਼ਿਆਦਾ ਆਉਂਦੇ ਹੈ। ਹੁਣ ਉਸ ਹਿਸਾਬ ਨਾਲ ਡਾਕਟਰ ਵੀ ਵੱਧ ਆਉਣੇ ਚਾਹੀਦੇ ਹੈ।
ਹਸਪਤਾਲ ਮਾ ਜਗ੍ਹਾ ਤਾਂ ਬਹੁਤ ਹੈ, ਜਗ੍ਹਾ ਦੀ ਤਾਂ ਕੋਈ ਕਮੀ ਨਹੀਂ ਹੈ। ਇਹ ਹਾਲ ਹੈ।
ਅ, ਪ੍ਰਿੰਸ ਜੀ, ਜਦੋਂ ਇੱਕ ਗੱਲ ਦੇਖੀ ਹੈ, ਲੋਕਾਂ ਨੂੰ ਅਵੇਅਰ ਕਰਦੇ ਹੈਲਥ ਮਹਿਕਮੇ ਵਾਲੇ ਵੀ ਕੂਲਰਾਂ ਦੇ ਵਿੱਚ ਪਾਣੀ ਨਹੀਂ ਖੜਾ ਕਰਨਾ, ਜਦੋਂ ਬਰਸਾਤ ਹੁੰਦੀ ਹੈ ਤੇ ਉਹਨਾਂ ਦੇ ਆਪਣੇ ਵਿਹੜਿਆਂ ਵਿੱਚ ਪਾਣੀ ਖੜਾ ਹੁੰਦਾ, ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਗੱਲ ਤਾਂ ਹੈ ਨਾ ਜੀ, ਸ਼ਹਿਰ ਮਾ ਜਿਹੜੀ ਸੀਵਰੇਜ ਦਾ ਕੰਮ ਹੋਇਆ ਵਾ ਉਹੀ ਠੀਕ ਨਹੀਂ ਹੋਇਆ ਪਹਿਲਾਂ ਤਾਂ। ਜਦ ਪਾਣੀ ਉਹ ਖੜਿਆ ਰਹਿਣਾ ਏ, ਉਹ ਹੁਣ ਚਲੋ ਕੂਲਰ ਮਾ ਇਹਦਾ ਪਾਣੀ ਕੱਢਤੇ ਆ, ਆਹ ਗਲੀਆਂ ਮਤੇ ਕੌਣ ਕੱਢੂਗਾ? ਜਦ ਇਹਨਾਂ ਨਾਲ ਪਾਣੀ ਖੜ ਜਾਂਦਾ ਏ, ਜਦ ਮੀਂਹ ਆਂਦਾ ਬਾਜ਼ਾਰ ਦੇ ਹਾਲਾਤ ਕਿਆ ਹੁੰਦੇ? ਹੁਣ ਬਾਜ਼ਾਰ ਦਾ ਕੰਮ ਕਹਿੰਦੇ ਵੀ ਸ਼ੁਰੂ ਕਰਨ ਲੱਗੇ ਆ, ਸਬਜ਼ੀ ਮੰਡੀ ਦਾ ਵੀ।
ਲੋਕ ਵੀ ਤੁਹਾਡੇ ਕੋਲ ਇਕੱਠੇ ਹੋ ਕੇ ਗਏ ਸੀਗੇ ਬਾਜ਼ਾਰ ਦਾ ਕੰਮ ਕਰਾਇਆ ਜਾਵੇ।
ਅਸੀਂ ਗਏ ਤੇ ਕੰਮ ਤਾਂ ਕਰਾਉਣ ਨੂੰ ਉਹ ਕਹਿੰਦੇ ਜੀ ਅਸੀਂ ਟੈਂਡਰ ਲਾਇਆ ਵਾ ਏ, ਚਲੋ ਹੁਣ ਹੋ ਗਿਆ ਪੂਰਾ, ਮੇਰਾ ਖਿਆਲ ਪੰਜ ਦਸ ਦਿਨ ਮਾ ਕੰਮ ਸ਼ੁਰੂ ਹੋ ਜਾਣਾ। ਪਰ ਗੱਲ ਤਾਂ ਐ ਵੀ ਰੇਹੜੀਆਂ ਜਿਹੜੀਆਂ ਖੜਦੀਆਂ ਹੈ, ਬਾਹਰ ਖੜਦੀਆਂ, ਗੱਡੀਆਂ ਦੀ ਜਗ੍ਹਾ ਨਹੀਂ ਹੈ, ਉਹਨਾਂ ਨੂੰ ਅੰਦਰ ਖੜਾਉਣਾ ਚਾਹੀਦਾ। ਅਸੀਂ ਨਹੀਂ ਕਹਿੰਦੇ ਵੀ ਕਿਸੇ ਤੇ ਡਬਲ ਲੱਤ ਨਹੀਂ ਅਸੀਂ ਮਾਰਦੇ, ਅਸੀਂ ਕਹਿੰਦੇ ਜੀ ਇੱਕੋ ਹੀ ਸਿਸਟਮ ਤਾਂ ਹੋਵੇ ਵੀ ਈਵਨ ਕੀ ਕਮੇਟੀ ਦੀ ਆਮਦਨ ਵਧੂਗੀ। ਤੁਸੀਂ ਸੌ ਰੁਪਏ ਪਰਚੀ ਕਰ ਦਿਓ ਮਹੀਨੇ ਦੀ, ਤਾਂ ਵੀ ਅਗਲਾ ਦੇ ਦੂਗਾ। ਦੁਕਾਨਦਾਰਾਂ ਦੇ ਮੂਹਰੇ ਖੜਦੇ ਉਹ ਵੀ ਤਾਂ ਲੈਂਦੇ ਹੀ ਆ।
ਪ੍ਰਿੰਸ, ਜਦੋਂ ਅਸੀਂ ਤੁਹਾਡੀ ਵੀ- ਪਿਛਲੀ ਵੀਡੀਓ ਜਿਹੜੀ ਚਲਾਈ ਸੀਗੀ ਤੇ ਲੋਕਾਂ ਦੇ ਫੋਨ ਬਹੁਤ ਆਏ, ਕਹਿੰਦੇ ਪ੍ਰਿੰਸ ਨੂੰ ਸਾਡੇ ਵਾਰਡ 'ਚ ਭੇਜੋ, ਸਾਡੇ ਹਾਲਾਤ ਦਿਖਾਓ, ਸਾਡੇ ਹਾਲਾਤ ਦਿਖਾਓ। ਜੇ ਲੋਕਾਂ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਤੁਸੀਂ ਮਿਲਦੇ ਕਿੱਥੇ ਆ ਤੇ ਤੁਹਾਡਾ ਨੰਬਰ ਕਿੱਥੇ ਹੈ?
ਅਸੀਂ ਤਾਂ ਹਲੇ ਕਿਹੜਾ ਜੀ ਕੁਝ ਉਹ ਹੈ, ਤਾਂ ਚਲੋ ਇਹਦੇ ਸ਼ਹਿਰ ਦਾ ਮੁੱਦੇ ਦੱਸ ਸਕਦੇ ਆ, ਕੰਮ ਤਾਂ ਅਸੀਂ ਕਰਾ ਨਹੀਂ ਸਕਦੇ ਹਲੇ, ਕਿਉਂਕਿ ਅਸੀਂ ਕਿਹੜਾ ਸਾਡੇ ਕੋਲ ਕੋਈ ਪਦਵੀ ਤਾਂ ਹੈ ਨਹੀਂ।
ਨਹੀਂ, ਤੁਸੀਂ ਨੌਜਵਾਨ ਆ, ਤੁਹਾਨੂੰ ਕੰਮ ਕਰਾਉਣਾ ਆਉਂਦਾ ਤਰੀਕਾ। ਤੁਸੀਂ ਬਾਜ਼ਾਰ ਵੀ ਬਣਾਉਣ ਲੱਗੇ ਆ, ਤੁਹਾਡੇ ਕੋਲ ਬਾਜ਼ਾਰ ਵਾਲੇ ਇਕੱਠੇ ਹੋ ਕੇ ਤੁਹਾਨੂੰ ਫੋਨ ਵੀ ਕਰਿਆ ਕਈ ਦੁਕਾਨਦਾਰਾਂ ਨੇ ਵੀ ਬਾਜ਼ਾਰ ਬਣਾਓ, ਤੁਸੀਂ ਗੱਲ ਅੱਗੇ ਕਰੀ ਆ, ਹੁਣ ਸ਼ਾਇਦ ਬਾਜ਼ਾਰ ਬਣ ਜਾਵੇ ਅਗਲੇ ਹਫਤੇ।
ਨਹੀਂ ਬਣ ਜੂਗਾ, ਉਹ ਤਾਂ ਹੋ ਜੂਗਾ ਕੰਮ, ਸਿਸਟਮ ਤਾਂ ਹੋਣਾ ਚਾਹੀਦਾ ਨਾ। ਹੁਣ ਜਿਹੜਾ ਸੀਵਰੇਜ ਹੈ ਮਾਡਲ ਟਾਊਨ ਦਾ, ਮੇਰਾ ਖਿਆਲ ਡੇਢ ਸਾਲ ਹੋ ਗਿਆ ਸਾਫ਼ ਨਹੀਂ ਹੋਇਆ। ਉਹ ਹੁਣ ਪਾਣੀ ਬਲੌਕ ਹੋ ਰਹਿੰਦਾ, ਬਾਹਰ ਆ ਜਾਂਦਾ, ਗੰਦੇ ਪਾਣੀ ਮੈਨੂੰ ਲੰਘਣਾ ਪੈਂਦਾ। ਉਹੀ ਅਸੀਂ ਤੁਰ ਕੇ ਜਾ ਰਹੇ, ਮੋਟਰਸਾਈਕਲ ਛਿੱਟੇ ਪਾ ਦੇਣੇ। ਅਸੀਂ ਆਪਣੀ ਸਫਾਈ ਕਿੰਨੀ ਕੁ ਰੱਖ ਲੂਗੇ?
ਤੇ ਇਹ ਨੌਜਵਾਨ ਆਗੂ ਸੀ ਪ੍ਰਿੰਸ ਸਿੰਗਲਾ ਜੀ। ਇਹਨਾਂ ਕੋਲ ਕੁਰਾਲੀ ਦੇ ਮਾਰਕੀਟ ਦੇ ਦੁਕਾਨਦਾਰ ਵੀ ਕਾਫੀ ਇਕੱਠੇ ਹੋ ਕੇ ਆਏ ਸੀ ਤੇ ਹੁਣ ਇਹਨਾਂ ਨੇ ਗੱਲ ਵੀ ਨਗਰ ਕੌਂਸਲ ਦੇ ਅਧਿਕਾਰੀਆਂ ਨਾਲ ਕੀਤੀ ਹੈ ਤੇ ਜਲਦ ਜਿਹੜਾ ਬਾਜ਼ਾਰ ਵੀ ਇਹ ਬਣ ਸਕਦਾ ਹੈ। ਤੇ ਹੋਰ ਵੀ ਕਾਫੀ ਮੁੱਦੇ ਨੂੰ ਲੈ ਕੇ ਅੱਜ ਇਹਨਾਂ ਨੇ ਹਸਪਤਾਲ ਦਾ ਮੁੱਦਾ ਵੀ ਚੁੱਕਿਆ ਹੈ ਤੇ ਹਸਪਤਾਲ ਦੇ ਬਾਥਰੂਮ ਦੇ ਹਾਲਾਤ ਵੀ ਦਿਖਾਏ ਨੇ, ਜਿੱਥੇ ਕਿ ਦਰਵਾਜ਼ਾ ਤੱਕ ਨਹੀਂ ਹੈ। ਤੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਵੀ ਅਪੀਲ ਹੈ ਕਿ ਪਹਿਲਾਂ ਬਾਥਰੂਮ ਦੇ ਦਰਵਾਜ਼ੇ ਲਾਏ ਜਾਣ ਅਤੇ ਜੋ ਵੀ ਕੁਰਾਲੀ ਦੇ ਵਿੱਚ ਕਮੀਆਂ ਨੇ ਉਹਨਾਂ ਨੂੰ ਪੂਰਾ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ARUN KURALI।